ਕਹਾਣੀ ਸਾਂਝੀ ਕੰਧ। ਪ੍ਰਸ਼ਨ: ਦਰਬਾਰਾ ਸਿੰਘ ਨੂੰ ਕਪੂਰ ਸਿੰਘ ਨਾਲ ਸਾਂਝੀ ਕੰਧ ਕਰਨ ਦੀ ਲੋੜ ਕਿਉਂ ਨਹੀਂ ਸੀ? ਉੱਤਰ: ਦਰਬਾਰਾ ਸਿੰਘ ਨੂੰ ਕਪੂਰ ਸਿੰਘ ਨਾਲ ਸਾਂਝੀ ਕੰਧ ਕਰਨ ਦੀ ਲੋੜ ਇਸ ਲਈ ਨਹੀਂ ਸੀ, ਕਿਉਂਕਿ ਉਸ ਨੂੰ ਕੰਧ ਬਿਨਾਂ ਵੀ ਸਰਦਾ ਸੀ। ਉਹਦੇ ਕੋਲ ਰਹਿਣ ਲਈ ਦੋ ਘਰ ਸਨ, ਜੋ ਗੁਜ਼ਾਰੇ ਲਈ ਬਹੁਤ ਸਨ। ਉਹਨਾਂ ਦੀ ਹਾਲਤ ਬਹੁਤ ਚੰਗੀ ਸੀ। ਪੁਰਾਣੇ ਕੋਠੇ ਵਿੱਚ ਤਾਂ ਉਹ ਕੱਖ-ਕੰਡਾ ਤੇ ਡੰਗਰ-ਵੱਛੇ ਹੀ ਹੁੰਦੇ ਸਨ। ਇਸ ਲਈ ਉਹ ਕੰਧ ਦਾ ਅੱਧਾ ਪੈਸਾ ਬਚਾਉਣ ਲਈ ਕਪੂਰ ਸਿੰਘ ਨੂੰ ਟਾਲ-ਮਟੋਲ ਕਰ ਰਿਹਾ ਸੀ, ਤਾਂ ਜੋ ਨਵੀਂ ਕੰਧ ਕਪੂਰ ਸਿੰਘ ਇਕੱਲਾ ਹੀ ਬਣਾ ਲਵੇ ਤੇ ਉਸ ਦਾ ਕੋਈ ਪੈਸਾ ਨਾ ਲੱਗੇ। ਪ੍ਰਸ਼ਨ: ਸਰਪੰਚ ਦੇ ਖੰਗੂਰੇ ਦਾ ਦਰਬਾਰਾ 'ਤੇ ਕੀ ਅਸਰ ਹੋਇਆ? ਉੱਤਰ: ਘਰ ਪਾਉਣ ਤੋਂ ਪਹਿਲਾਂ ਕਪੂਰ ਸਿੰਘ ਦਰਬਾਰੇ ਨਾਲ ਕੰਧ ਕੱਢਣ ਦਾ ਫੈਸਲਾ ਕਰਨਾ ਚਾਹੁੰਦਾ ਸੀ। ਇੱਥੇ ਮੈਂ ਨਾ ਕੰਧ ਕੱਢਣਾ ਲਿਖਣਾ ਭੁੱਲ ਗਈ ਸੀ, ਮੈਂ ਥੋੜ੍ਹੀ ਜਿਹੀ ਕਰੈਕਸ਼ਨ ਕੀਤੀ ਹੈ। ਤੁਸੀਂ ਜਦੋਂ ਪੜ੍ਹੋਗੇ ਤਾਂ ਫਿਰ ਉਹਦੇ 'ਚ ਥੋੜ੍ਹਾ ਦੇਖ ਲਿਓ। ਅਤੇ ਦੁਬਾਰਾ ਤੋਂ ਮੈਂ ਰਿਪੀਟ ਕਰਦੀ ਹਾਂ ਆਨਸਰ। ਘਰ ਪਾਉਣ ਤੋਂ ਪਹਿਲਾਂ ਕਪੂਰ ਸਿੰਘ ਦਰਬਾਰੇ ਨਾਲ ਕੰਧ ਕੱਢਣੇ, ਸਾਈਡ 'ਤੇ ਲਿਖਿਆ ਹੋਇਆ, ਦਾ ਫੈਸਲਾ ਕਰਨਾ ਚਾਹੁੰਦਾ ਸੀ। ਚਾਚੀ ਰਾਮ ਕੌਰ ਤੇ ਚੰਨਣ ਸਿੰਘ ਚੀਨੀਏ ਨਾਲ ਜੋ ਕੰਧਾਂ ਸਾਂਝੀਆਂ ਸਨ, ਉਹਨਾਂ ਦਾ ਫੈਸਲਾ ਹੋ ਚੁੱਕਾ ਸੀ। ਉਹਨਾਂ ਨੇ ਅੱਧਾ-ਅੱਧਾ ਪੈਸਾ ਦੇਣਾ ਮੰਨ ਲਿਆ ਸੀ, ਪਰ ਦਰਬਾਰੇ ਨਾਲ ਲੱਗਦੀ ਸਾਂਝੀ ਕੰਧ ਦਾ ਅਜੇ ਫੈਸਲਾ ਹੋਣਾ ਸੀ। ਇਸ ਲਈ ਉਹ ਦਰਬਾਰੇ ਕੋਲ ਗੱਲ ਕਰਨ ਲਈ ਗਿਆ। ਉੱਥੇ ਰਾਮ ਰਤਨ ਪਟਵਾਰੀ, ਧੰਮਾ ਸਰਪੰਚ, ਟੁੰਡਾ ਲੰਬਰਦਾਰ ਤੇ ਇੱਕ ਦੋ ਹੋਰ ਬੰਦੇ ਮੰਜੇ 'ਤੇ ਬੈਠੇ ਸਨ। ਜਦੋਂ ਕਪੂਰ ਸਿੰਘ ਨੇ ਦਰਬਾਰੇ ਨਾਲ ਕੰਧ ਬਾਰੇ ਗੱਲ ਕੀਤੀ ਤਾਂ ਉਸ ਨੇ ਪੈਰਾਂ 'ਤੇ ਪਾਣੀ ਨਾ ਪੈਣ ਦਿੱਤਾ। ਕਪੂਰ ਸਿੰਘ ਦੇ ਤਰਲੇ ਕੱਢਣ 'ਤੇ ਉਹ ਨਰਮ ਹੋਣ ਲੱਗਾ ਹੀ ਸੀ ਤਾਂ ਸਰਪੰਚ ਨੇ ਖੰਗੂਰਾ ਮਾਰ ਦਿੱਤਾ ਤੇ ਦਰਬਾਰੇ ਨੂੰ ਫਿਰ ਵੱਟ ਚੜ੍ਹ ਗਿਆ, ਕਿਉਂਕਿ ਸਰਪੰਚ ਕਪੂਰ ਸਿੰਘ ਨਾਲ ਖਾਰ ਰੱਖਦਾ ਸੀ ਤੇ ਦੋਹਾਂ ਵਿੱਚ ਪਾੜ ਪਾਉਂਦਾ ਸੀ। ਇਸ ਤਰ੍ਹਾਂ ਕੰਧ ਦੀ ਗੱਲ 'ਤੇ ਕੋਈ ਵੀ ਫੈਸਲਾ ਨਾ ਹੋਇਆ ਤੇ ਸਰਪੰਚ ਨੇ ਦਰਬਾਰੇ ਨੂੰ ਮੁਕਰਾ ਦਿੱਤਾ। ਪ੍ਰਸ਼ਨ: ਦਰਬਾਰਾ ਸਿੰਘ ਚਾਹੁੰਦਾ ਹੋਇਆ ਵੀ ਕਪੂਰ ਸਿੰਘ ਦੀ ਸਾਂਝੀ ਕੰਧ ਬਣਾਉਣ ਵਿੱਚ ਮਦਦ ਨਹੀਂ ਸੀ ਕਰ ਸਕਦਾ, ਕਿਉਂ? ਉੱਤਰ: ਦਰਬਾਰਾ ਸਿੰਘ ਚਾਹੁੰਦਾ ਹੋਇਆ ਵੀ ਕਪੂਰ ਸਿੰਘ ਦੀ ਮਦਦ ਨਹੀਂ ਸੀ ਕਰ ਸਕਦਾ, ਕਿਉਂਕਿ ਪਿੰਡ ਦਾ ਸਰਪੰਚ ਕਪੂਰ ਸਿੰਘ ਦੇ ਖਿਲਾਫ਼ ਉਸ ਨੂੰ ਭੜਕਾਉਂਦਾ ਸੀ ਤੇ ਕਪੂਰ ਸਿੰਘ ਨਾਲ ਸਰਪੰਚ ਦੀ ਨਹੀਂ ਬਣਦੀ ਸੀ। ਦਰਬਾਰਾ ਇਸ ਗੱਲ ਨੂੰ ਨਹੀਂ ਸਮਝਦਾ ਸੀ। ਜਦੋਂ ਵੀ ਦਰਬਾਰਾ ਕੰਧ ਦੀ ਗੱਲ 'ਤੇ ਮੰਨਣ ਦੀ ਤਿਆਰੀ ਕਰਦਾ ਤਾਂ ਸਰਪੰਚ ਖੰਗੂਰਾ ਮਾਰ ਕੇ ਉਸ ਨੂੰ ਮੁਕਰਾ ਦਿੰਦਾ। ਪ੍ਰਸ਼ਨ: ਕਪੂਰ ਸਿੰਘ ਨੂੰ ਕਿਹੜੀ ਗੱਲ ਦਾ ਡਰ ਸੀ, ਜਿਸ ਕਰਕੇ ਉਹ ਦਰਬਾਰਾ ਸਿੰਘ ਪ੍ਰਤੀ ਨਰਮਾਈ ਵਰਤ ਰਿਹਾ ਸੀ? ਉੱਤਰ: ਕਪੂਰ ਸਿੰਘ ਨੂੰ ਡਰ ਸੀ ਕਿ ਜੇਕਰ ਦਰਬਾਰੇ ਨਾਲ ਗੁੱਸੇ ਨਾਲ ਗੱਲ ਕੀਤੀ ਗਈ ਤਾਂ ਉਸ ਨੇ ਨਹੀਂ ਮੰਨਣਾ ਤੇ ਕੰਧ ਬਣਨ ਦੇ ਵਿੱਚ ਰੁਕਾਵਟ ਆ ਜਾਵੇਗੀ। ਸਾਂਝੀ ਕੰਧ ਹੋਣ ਕਰਕੇ ਦਰਬਾਰੇ ਦੀ ਸਹਿਮਤੀ ਬਹੁਤ ਜ਼ਰੂਰੀ ਸੀ। ਉਸ ਨੂੰ ਪਤਾ ਸੀ ਕਿ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਹਨ, ਉਹ ਤਾਂ ਮਿੱਟੀ ਦਾ ਰੁੱਗ ਵੀ ਨਹੀਂ ਦਿੰਦੇ। ਇਸ ਲਈ ਉਹ ਨਰਮਾਈ ਤੋਂ ਕੰਮ ਲੈ ਰਿਹਾ ਸੀ, ਤਾਂ ਜੋ ਘਰ ਬਣਾਉਣ ਦੇ ਕੰਮ ਵਿੱਚ ਤੇ ਸਾਂਝੀ ਕੰਧ ਕਰਨ ਦੇ ਕੰਮ ਵਿੱਚ ਕੋਈ ਰੁਕਾਵਟ ਨਾ ਆਵੇ।
ਪ੍ਰਸ਼ਨ। ਸਭ ਦੂਰ ਹੋ ਜੂ, ਚੁਗਾਠ ਬਚੀ ਰਹੇ ਵਾਣ ਬਥੇਰਾ। ਇਹ ਸ਼ਬਦ ਕਪੂਰ ਸਿੰਘ ਨੇ ਕਿਸ ਨੂੰ ਤੇ ਕਿਉਂ ਕਹੇ? ਉੱਤਰ। ਇਹ ਸ਼ਬਦ ਕਪੂਰ ਸਿੰਘ ਨੇ ਦਰਬਾਰੇ ਨੂੰ ਕਹੇ। ਜਦੋਂ ਕਪੂਰ ਸਿੰਘ ਬਿਮਾਰ ਦਰਬਾਰਾ ਸਿੰਘ ਦਾ ਪਤਾ ਲੈਣ ਲਈ ਉਸਦੇ ਘਰ ਗਿਆ ਤਾਂ ਉਸ ਨੇ ਦੇਖਿਆ ਕਿ ਦਰਬਾਰਾ ਸੁੱਕ ਕੇ ਪਿੰਜਰ ਹੋਇਆ ਪਿਆ ਸੀ, ਪਰ ਹੁਣ ਪਹਿਲਾਂ ਨਾਲੋਂ ਠੀਕ ਹੋ ਰਿਹਾ ਸੀ। ਉਸ ਨੂੰ ਹੌਸਲਾ ਦੇਣ ਲਈ ਇਹ ਸ਼ਬਦ ਕਪੂਰ ਸਿੰਘ ਨੇ ਦਰਬਾਰੇ ਨੂੰ ਕਹੇ ਕਿ ਚੁਗਾਠ ਬਚੀ ਰਹੇ ਵਾਣ ਬਥੇਰਾ। ਅਰਥ ਸਰੀਰ ਬਚ ਗਿਆ, ਸਿਹਤ ਤਾਂ ਬਥੇਰੀ ਬਣ ਜੂਗੀ। ਚੁਗਾਠ ਸ਼ਬਦ ਸਰੀਰ ਲਈ ਅਤੇ ਵਾਣ ਸ਼ਬਦ ਸਿਹਤ ਲਈ ਵਰਤੇ ਗਏ ਹਨ। ਪ੍ਰਸ਼ਨ। ਕਹਾਣੀ ਦੇ ਅੰਤ ਵਿੱਚ ਕਪੂਰ ਸਿੰਘ ਆਪਣੇ ਬਿਮਾਰ ਭਰਾ ਦਰਬਾਰੇ ਨੂੰ ਕਿਵੇਂ ਹੌਸਲਾ ਦਿੰਦਾ ਹੈ? ਉੱਤਰ। ਕਹਾਣੀ ਦੇ ਅੰਤ ਵਿੱਚ ਕਪੂਰ ਸਿੰਘ ਦਰਬਾਰੇ ਨੂੰ ਕਹਿੰਦਾ ਹੈ ਕਿ ਠੀਕ ਹੋ ਜਾ, ਤੂੰ ਠੀਕ ਹੋ ਜਾ ਤੇ ਉਸ ਦੀ ਜੇਬ ਵਿੱਚ 10 ਰੁਪਏ ਪਾ ਕੇ ਕਹਿੰਦਾ ਹੈ ਕਿ ਮੈਂ ਮੰਡੀ ਤੋਂ ਡਾਕਟਰ ਭੇਜਦਾ ਹਾਂ, ਦਵਾਈ ਲੈ ਲਈਂ। ਕਪੂਰ ਸਿੰਘ ਉਸ ਨੂੰ ਹੌਸਲਾ ਦਿੰਦੇ ਹੋਏ ਕਹਿੰਦਾ ਹੈ, ਕੋਈ ਗੱਲ ਨਹੀਂ, ਕੰਧ ਦੇ ਪੈਸੇ ਫੇਰ ਆ ਜਾਣਗੇ। ਉਹ ਉਸ ਦੀ ਕੁੜੀ ਦੇ ਵਿਆਹ 'ਤੇ ਆਉਣ ਬਾਰੇ ਵੀ ਵਾਅਦਾ ਕਰਦਾ ਹੈ। ਇਸ ਤਰ੍ਹਾਂ ਉਹ ਉਸ ਨੂੰ ਹੌਸਲਾ ਦਿੰਦਾ ਹੈ। ਇਹ ਦੇਖ ਕੇ ਦਰਬਾਰੇ ਦੇ ਅੱਖਾਂ ਵਿੱਚੋਂ ਤਰਲ-ਤਰਲ ਪਾਣੀ ਵਗ ਰਿਹਾ ਸੀ। ਪ੍ਰਸ਼ਨ। ਸਾਂਝੀ ਕੰਧ ਕਹਾਣੀ ਵਿੱਚ ਕਹਾਣੀਕਾਰ ਕੀ ਸੁਨੇਹਾ ਦੇਣਾ ਚਾਹੁੰਦਾ ਹੈ? ਉੱਤਰ। ਸਾਂਝੀ ਕੰਧ ਕਹਾਣੀ ਰਾਹੀਂ ਲੇਖਕ ਪਿੰਡ ਵਿੱਚ ਰਹਿ ਰਹੇ ਦੋ ਚਚੇਰੇ ਭਰਾਵਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਸਮੇਂ ਅਨੁਸਾਰ ਬਦਲਦੇ ਰਿਸ਼ਤਿਆਂ ਬਾਰੇ ਜ਼ਿਕਰ ਕਰਦਾ ਹੈ। ਇਸ ਕਹਾਣੀ ਰਾਹੀਂ ਲੇਖਕ ਦੱਸਦਾ ਹੈ ਕਿ ਕਿਸ ਤਰ੍ਹਾਂ ਸਰਪੰਚ ਦੀ ਚੁੱਕ ਵਿੱਚ ਆ ਕੇ ਦਰਬਾਰਾ ਆਪਣੇ ਭਰਾ ਨਾਲ ਵਿਗਾੜ ਪਾ ਲੈਂਦਾ ਹੈ। ਅੰਤ ਵਿੱਚ ਜਦੋਂ ਉਹ ਬਿਮਾਰ ਹੁੰਦਾ ਹੈ ਤਾਂ ਕਪੂਰ ਸਿੰਘ ਉਸ ਦੀ ਖ਼ਬਰ ਲੈਣ ਜਾਂਦਾ ਹੈ ਤੇ ਉਸ ਨੂੰ 10 ਰੁਪਏ ਦੇ ਕੇ ਜਲਦੀ ਠੀਕ ਹੋਣ ਦੀ ਹੱਲਾਸ਼ੇਰੀ ਦਿੰਦਾ ਹੈ। ਕਪੂਰ ਸਿੰਘ ਉਸ ਨੂੰ ਕਹਿੰਦਾ ਹੈ, ਨਹੁੰਆਂ ਨਾਲੋਂ ਮਾਸ ਵੀ ਕਦੇ ਵੱਖ ਹੁੰਦਾ ਹੈ। ਇਸ ਤਰ੍ਹਾਂ ਇਹ ਕਹਾਣੀ ਸਾਡੇ ਸਮਾਜ ਦੇ ਸਮਾਜਿਕ ਦ੍ਰਿਸ਼ਾਂ ਤੇ ਭਾਈਚਾਰੇ ਦੇ ਬਦਲਦੇ ਰੂਪਾਂ ਨੂੰ ਦਰਸਾਉਂਦੀ ਹੈ। ਇਸ ਕਹਾਣੀ ਰਾਹੀਂ ਲੇਖਕ ਮਿਲ ਜੁਲ ਕੇ ਰਹਿਣ ਦੀ ਪ੍ਰੇਰਨਾ ਦਿੰਦਾ ਹੈ ਤੇ ਇਸ ਨੂੰ ਇਹ ਆਪਣੀ ਕਹਾਣੀ ਰਾਹੀਂ ਉਹ ਇਹ ਵੀ ਦਰਸਾਉਂਦਾ ਹੈ ਕਿ ਔਖੇ ਵੇਲੇ ਆਪਣੇ ਹੀ ਕੰਮ ਆਉਂਦੇ ਹਨ।